ਸੜਕਸਾਰ ਸੰਗਰੂਰ ਵਿੱਚ ਗੱਤੇ ਨਾਲ ਭਰੀ ਇੱਕ ਟਰਾਲੀ ਨੂੰ ਭਿਆਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਜਿਸ ਨੂੰ ਬੁਝਾਉਣ ਲਈ ਬਹੁਤ ਮੁਸੱਕਤ ਕਰਨੀ ਪਈ। ਸਹਿਰ ਨਿਵਾਸੀਆਂ ਨੇ ਦੱਸਿਆ ਸਵੇਰੇ ਕਰੀਬ 4 ਵਜੇ ਗੱਤੇ ਦੀ ਭਰੀ ਟਰਾਲੀ ਨੂੰ ਭਿਆਨਕ ਅੱਗ ਲੱਗ ਗਈ। ਫਾਇਰ ਬਰਗੇਡ ਅਤੇ ਸਹਿਰ ਵਾਸੀਆਂ ਦੀ ਮਦਦ ਨਾਲ ਕਰੀਬ 2.5 ਘੰਟਿਆਂ ਦੀ ਮੁਸੱਕਤ ਤੋਂ ਬਾਅਦ ਅੱਗ ਤੇ ਪਾਇਆ ਗਿਆ ਕਾਬੂ। ਖਬਰ ਸੰਗਰੂਰ ਤੋਂ ਹੈ ਜਿੱਥੇ ਕੀ ਟਰੈਕਟਰ ਟਰਾਲੀ ਨੂੰ ਭਿਆਨਕ ਅੱਗ ਲੱਗੀ। ਚਸ਼ਮਦੀਨਾ ਨੇ ਦੱਸਿਆ ਕਿ ਸਵੇਰੇ 4 ਵਜੇ ਦੇ ਕਰੀਬ ਡਾਕਟਰ ਸਾਹਿਬ ਗੁਰਦੁਆਰਾ ਸਾਹਿਬ ਤੋਂ ਵਾਪਸ ਆ ਰਹੇ ਸਨ ਜਿਨ੍ਹਾਂ ਨੇ ਟਰਾਲੀ ਵਿੱਚ ਅੱਗ ਦੀ ਭੰਬੜ ਨੂੰ ਦੇਖਿਆ ਜਿਸ ਤੋਂ ਬਾਅਦ ਉਹਨਾਂ ਤੁਰੰਤ ਹੀ ਲੋਕਾਂ ਨੂੰ ਇਸ ਬਾਰੇ ਦੱਸਿਆ ਅਤੇ ਟਰੈਕਟਰ ਟਰਾਲੀ ਨੂੰ ਰੋਕ ਦਿੱਤਾ ਗਿਆ। ਚਸ਼ਮਦੀਨਾ ਦਾ ਕਹਿਣਾ ਸੀ ਕਿ ਅੱਗ ਇੰਨੀ ਭਿਆਨਕ ਸੀ ਕਿ ਉਸਤੇ ਕਾਬੂ ਪਾਉਣਾ ਬੇहद ਹੀ ਮੁਸ਼ਕਲ ਸੀ ਜਿਸ ਕਾਰਨ ਟਰਾਲੀ ਵਿੱਚ ਭਰਿਆ ਹੋਇਆ ਗੱत्ता ਪਲਟ ਰਾਂ ਪਿਆ ਅਤੇ ਫਿਰ ਫਾਇਰ ਬ੍ਰਿਗੇਡ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ। ਚਸ਼ਮਦੀਨਾਂ ਦਾ ਕਹਿਣਾ ਸੀ ਕਿ ਅੱਗ ਤੇ ਕਾਬੂ ਪਾਉਣ ਲਈ ਉਹਨਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਸਾਡੇ ਡਾਕਟਰ ਸਾਹਿਬ ਜੀ ਕੁਦਵਾਰਾ ਸਾਹਿਬ ਜਾਂਦੇ ਨੇ 4 ਜੰਟ 10 ਮਿੰਟ ਪਹਿਲਾਂ ਜੀ ਕਿਹੜੇ ਰੱਖਦੇ ਆਪਣੇ ਡਾਕਟਰ ਸੁਮਨ ਗਰੇਵਾਲ ਜੀ। ਤੇ ਉਹਨਾਂ ਨੇ ਦੇਖਿਆ ਕਿ ਜਦੋਂ ਗੁਰਦੁਆਰਾ ਸਾਹਿਬ ਤੋਂ ਵਾਪਸ ਆਏ ਤਾਂ ਉਹਨਾਂ ਦਾ ਅੱਧ ਸਿਲਗੀ ਹੋਈ ਸੀ। ਉਹਦੇ ਵਿੱਚ ਟਰੈਕਟਰ ਦੇ ਵਿੱਚ ਹੀ ਟਾਇਰ ਟੈਂਡਿੰਗ ਟੈਂਡਿੰਗ ਦੀ ਛੱਤ ਲੱਤੀ ਹੋਈ ਉਹਨਾਂ ਦੇ ਵਿੱਚ। ਉਹਨਾਂ ਨੇ ਮੈਡਮ ਦੀ ਗੱਡੀ ਉੱਥੇ ਸਟੌਪ ਕਰੀ ਜਿਹਨਾਂ ਨੇ ਦੇਖਿਆ ਵੀ ਕੀ ਹੋ ਰਿਹਾ ਹੈ ਉਹਨਾਂ ਨੇ ਦੇਖਣ ਤੋਂ ਬਾਅਦ ਇੱਧਰੋਂ ਮੈਂ ਉਹਨਾਂ ਦੇ ਗਾਰਡ ਦੀ ਰੂਟੀ ਕਰ ਦਿਆਂ ਜੀ ਡਾਕਟਰ ਸਮੁੰਦਰੇਵਾਲ ਦੇ ਜਦੋਂ ਮੈਂ ਦੇਖਿਆ ਜੀ ਸਾਡੀ ਗੱਡੀ ਕਿਵੇਂ ਥੜ ਗਈ ਮੈਡਮ ਦੀ ਸਰ ਸਮੁੰਦਰੇਵਾਲ ਜੀ ਦੀ ਵੇਸ ਕਰਕੇ ਫਿਰ ਮੈਂ ਜਦੋਂ ਰੋਡ ਤੇ ਗਿਆ ਜੀ ਫਿਰ ਮੈਡਮ ਅੱਗੇ ਆ ਕੇ ਗੱਡੀ ਲੈ ਆਏ ਫਿਰ ਉਹਨਾਂ ਨੇ ਦੱਸਿਆ ਵੀ ਬਈ ਬੇਟਾ ਵੀ ਟਰੈਕਟਰ ਨੂੰ ਅੱਗ ਲੱਗੀ ਹੋਈ ਹੈ ਵੀ ਗੱਟਾਂ ਨਹੀਂ ਭਰੀ ਹੋਈਆਂ ਉਹ ਜਾ ਕੇ ਤੁਸੀਂ ਉਹਨਾਂ ਨੂੰ ਟਰੈਕਟਰ ਵਾਲੇ ਨੂੰ ਜਾ ਕੇ ਕਹੋ ਵੀ ਵੀ ਅਸੀਂ ਕਾਲ ਕਰਤੀ ਆਪਦੇ ਮੈਂਬਰਾਂ ਨੂੰ ਤੁਸੀਂ ਖਿਭਰਾਉਣਾ ਫਿਰ ਜਰੋ ਉਸੇ ਗਏ ਜੀ ਉੱਥੇ ਜਾ ਕੇ ਉਹਨਾਂ ਦੀ ਹੈਲਪ ਕਰੀ ਸਾਡੇ ਮੈਂਬਰ ਫਰਵਾਗੇਟ ਲੈ ਕੇ ਆਏ ਜੀ ਉਹਨਾਂ ਨੇ ਪਾਣੀ ਪੂਣੀ ਛਿੜਕਿਆ ਉਹਦੇ ਦੌਰਾਨ ਪਾਣੀ ਛਿੜਕਣ ਦੇ ਦੌਰਾਨ ਵੀ ਅੱਗ ਬੁਝ ਨਹੀਂ ਬੁਝੀ ਨਹੀਂ ਹੈਗੀ ਜੀ ਅੱਗ ਬੁਝੀ ਨਹੀਂ ਹੈਗੀ ਜੀ ਫਿਰ ਹਵਾ ਤੇਜ਼ ਸੀਗੀ ਜੀ ਤੇਜ਼ ਹਵਾ ਦੇ ਵਹਾਅ ਨਾਲ ਉਹ ਅੱਗ ਭੜਕਦੀ ਸੀਗੀ ਤੇਜ਼ ਹੋ ਜਾਂਦੀ ਸੀਗੀ ਫਿਰ ਉਹਨਾਂ ਬਹੁਤ ਕੋਸ਼ਿਸ਼ ਕਰੀ ਪਾਣੀ ਇਧਰੋਂ ਛਿੜਕੇ ਸਾਡਾਂ ਤੋਂ ਘும் ਕੰਮ ਕੇ ਜੀ ਫਿਰ ਉਸ ਦੇ ਕਾਰਨ ਫਿਰ ਜਦੋਂ ਉਹਨਾਂ ਨੇ ਕਿਹਾ ਫਿਰ ਟਰੈਕਟਰ ਨੂੰ ਖਿੱਚ ਕੇ ਟਰਾਲੀ ਨੂੰ ਇਧਰਲੇ ਪਾਸੇ ਲਿਆ ਕੇ ਕੋਸ਼ਿਸ਼ ਕਰੀ ਫਿਰ ਜੀ ਪਾਣੀ ਮਾਰਨ ਦੀ ਯੋਰ ਕੋਸ਼ਿਸ਼ ਕੀਤੀ ਜੀ ਫਿਰ ਵੀ ਅੱਗ ਬੁਝਣ ਚ ਨਹੀਂ ਆਈ ਜੀ ਪਾਣੀ ਮਾਰਨ ਤੋਂ ਬਾਅਦ ਫਿਰ ਅਸੀਂ ਗੱਤੇ ਕੋਤੇ ਹਿਲਾ ਕੇ ਡੰਡੇ ਡੁੰਡਾਂ ਨਾਲ ਦੇਖਿਆ ਵੀ ਡਿੱਗ ਜੇ ਵੀ ਅਸੀਂ ਖਾਲੀ ਕਰਦੀਏ ਇਹਨੂੰ ਵੀ ਪਲਟੀ ਹੋ ਜੇ ਫਿਰ ਤਾਂ ਵੀ ਨਹੀਂ ਉਹ ਬੰਦ ਹੋ ਗਈ ਜੀ ਫਿਰ ਉਸ ਤੋਂ ਬਾਅਦ ਰੱਸਾ ਪਾ ਕੇ ਸੀ ਟਰੈਕਟਰ ਦੁਆਰਾ ਆਨ ਖਿਚਾ ਕੇ ਜੀ ਫਿਰਲੀ ਪਲਟੀ ਪਲਟਣ ਤੋਂ ਬਾਅਦ ਫਿਰ ਉਹਦੇ ਉੱਪਰ ਫਿਰ ਪਾਣੀ ਛਿੜਕਿਆ ਗਿਆ ਜੀ ਫਿਰ ਅੱਗ ਦੇ ਉੱਪਰ ਕਾਬੂ ਪਾਇਆ ਗਿਆ ਹੈਗਾ ਜਿਹਨੇ ਕਾਬੂ ਪਾਇਆ ਗਿਆ ਹੈਗਾ ਪਾਣੀ ਛਿੜਕਣ ਤੋਂ ਬਾਅਦ ਵੀ ਚਲੋ ਬਹੁਤ ਬਚਤ ਰਹਿ ਗਈ ਉਹਨਾਂ ਦੀ ਜੋ ਕਿ ਮਾਲ ਉਹਨਾਂ ਦਾ ਜ਼ਿਆਦਾ ਛੜਿਆ ਨਹੀਂ ਹੈਗਾ ਅੱਗ ਨਹੀਂ ਲੱਗੀ ਸੀ ਮੈਂ ਕਿਹਾ ਬਾਈ ਜੀ ਇਹ ਇਹਦੇ ਬਾਰੇ ਸਾਨੂੰ ਜਾਣਕਾਰੀ ਨਹੀਂ ਇਸ ਦਾ ਇਥੋਂ ਨੰਗੇ ਜਾ ਰਹੇ ਸੀ ਤੇ ਜਦੋਂ ਦੇਖੀ ਵੀ ਅੱਗ ਲੱਗੀ ਹੋਈ ਹੈ ਸਾਨੂੰ ਲੱਗਿਆ ਵੀ ਇਹ ਨਾ ਬਾਈ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ ਇਸ ਕਰਕੇ ਅਸੀਂ ਇਹਨਾਂ ਦੇ ਨਾਲ ਲੱਗੇ ਅੱਗ ਬੁਝਾਉਣ ਲੱਗੇ ਤਾਂ ਤਾਂ ਠੀਕ ਹੈ ਜੀ ਹੁਣ ਅੱਗ ਬੁਝ ਗਈ ਹੁਣ ਕਿਉਂਕਿ ਟਰਾਲੀ ਪਲਟਣ ਕਰਕੇ ਅੱਗ ਬੁਝ ਗਈ ਜੇ ਟਰਾਲੀ ਖੜੀ ਰਹਿੰਦੀ ਤਾਂ ਫਿਰ ਅੱਗ ਜ਼ਿਆਦਾ ਲੱਗਦੀ ਪਾਣੀ ਟਰਾਲੀ ਖੜੀ ਸੀ ਉਹ ਪਾਣੀ ਬੁਝਾ ਲਈ ਗਈ ਸੀ ਉਹ ਪਾਣੀ ਨਹੀਂ ਵਿੱਚ ਜਾ ਰਿਹਾ ਸੀ ਉਦੋਂ ਪਾਣੀ ਵਿੱਚ ਨਹੀਂ ਜਾ ਰਿਹਾ ਸੀ ਹੁਣ ਟਰਾਲੀ ਪਲਟਣ ਕਰਕੇ ਹੁਣ ਪਾਣੀ ਵਿੱਚ ਜਾ ਰਿਹਾ ਹੁਣ ਅੱਗ ਤੇ ਕਾਬੂ ਪਾ ਲਿਆ ਦਾਰਨ ਦੇ ਲੱਗਦਾ ਵੀ ਜੀ ਜਿਵੇਂ ਓਵਰ ਹੀਟ ਹੋ ਉਹ ਹੁੰਦੀ ਆ ਆਪਣਾ ਗਰਮ ਹੋ ਕੇ ਥੋੜਾ ਨੀਚੇ ਬਾਡੀ ਦੇ ਤੇਰਾ ਕਰਕੇ ਅੱਗ ਲੱਗਣ ਦਾ ਕਾਰਨ ਇਹੀ ਲੱਗਦਾ ਬਾਕੀ ਹੁਣ ਤਾਂ ਕਾਬੂ ਕੰਟਰੋਲ ਹੋ ਗਿਆ ਕਿਤੇ ਕਿੰਨੇ ਕ ਘੰਟੇ ਲੱਗਾ ਤਾਰ ਇਹ ਮਾਨਕਾ ਜਿਹੜਾ 6:00 ਦੇ 4 ਦੀ ਲੱਗੀ ਹੋਈ ਹੈ ਜੀ ਫਿਰ ਹੁਣ ਹੁਣ 6 ਵਜਣ ਵਾਲੇ ਨੇ ਦੋ ਕੰਡੇ ਦੇ ਕਰੀਬ ਤਾਂ ਹੋ ਉਹ ਤੁਸੀਂ ਦੇਖਦੇ ਸੀ ਤੁਸੀਂ ਲਗਾਤਾਰ ਮਦਦ ਕਰੀ ਤੁਹਾਨੂੰ ਜਾਣਦੇ ਨੇ ਕਿ ਨਹੀਂ ਨਹੀਂ ਅਸਟਾ ਆਪਣਾ ਰੋੜ ਹੇਲਪ ਕਰਨੇ ਸੀ ਆਮ ਸਾਨੇ ਤੌਰ ਤੇ ਵੀਸੀ ਹੈਲਪ ਕਰ ਰਹੇ ਜੀ ਉਹਦਾ ਕਰਕੇ ਜੰਨਾ ਕਦੇ ਸੀ ਦੇਖੀ ਅੱਗ ਲੱਗੀ ਆ ਜਿਆਰਾ ਇਕੱਲਾ ਟਰੈਕਟਰ ਆਲਾ ਸੀਗਾ ਤੇ ਉਹ ਲੱਗਿਆ ਹੋਇਆ ਸੀਗਾ ਤੇ ਨਾਲ ਫਿਰ ਅਸੀਂ ਆਪ ਲਾਗੇ ਫਾਇਰ ਫਾਇਰ ਵਾਲੇ ਆਗੇ ਸੀ ਅੰ데 ਕਹਿੰਦੇ ਤੱਕ ਬਾਦ ਆਗੇ ਸੀ ਥੋੜੇ ਜਿਹਾ ਕਿ ਉਹ ਥੋੜਾ ਜਿਹਾ ਕੰਟਰੋਲ ਅੱਗ ਤੇ ਕਿ ਉਹ ਗੇਰੇਆ ਕਿ ਹੋ ਗਿਆ ਤੇ ਡੈਡਾ ਤੋਂ ਕਿਤਾ ਗੈਸਟਰ ਇਹਦੇ ਨੀਚੇ ਜਿਹੜੀ ਬਾਡੀ ਦੇ ਨੀਚੇ ਮੇਨ ਦੇ ਪੁਆਇੰਟ ਨੀਚੇ ਜਿਹੜਾ ਲੋਹੇ ਵਾਲੀ ਉੱਥੇ ਬਾਡੀ ਦੇ ਉੱਪਰ ਸਾਰਾ ਬਜਨ ਕਰਕੇ ਨਾ ਗੱਤੇ ਕਰਕੇ ਪਾਣੀ ਨਹੀਂ ਜਾ ਰਿਹਾ ਜੀ ਤਾਂ ਕਰਕੇ ਫਿਰ ਇਹਨੂੰ ਪਲਟਾਣਾ ਪਿਆ ਦਾਜਾ ਦਾ ਤਕਰੀਬਨ ਮੰਨ ਕੇ ਚਲੋ 70 80 ਹਜ਼ਾਰ ਦਾ ਤਾਂ ਹੋ ਚੁੱਕਿਆ ਹਲੇ ਬਾਕੀ ਅੱਗੇ ਕੰਟਰੋਲ ਬਾਕੀ ਬਾਬੂ ਜੀ ਬਾਕੀ ਬਾਬੂ ਜੀ ਬੈਠੇ